ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਬੈਲ ਵਾਲਾ ਬਟਨ ਜ਼ਰੂਰ ਦਬਾਉਣਾ ਦਬਾਇਓ ਤਾਂ ਜੋ ਵਧੀਆ ਤੋਂ ਵਧੀਆ ਹਰ ਇੱਕ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਕਿਸਾਨ ਵੀਰੋ, ਤਕਰੀਬਨ ਆਪਣੀਆਂ ਕਣਕਾਂ ਨੇ ਜਿਹੜੀਆਂ ਉਹ ਹੁਣ ਸਾਰੀਆਂ ਨਿਸਾਰਾ ਲੈ ਚੁੱਕੀਆਂ ਨੇ, ਕਿਤੇ ਕਿਤੇ ਟਾਮੀ ਟੱਲੀ ਕੋਈ ਕਣਕ ਨਿਸਾਰਾ ਲੈਣ ਤੋਂ ਰਹਿ ਗਈ। ਅਤੇ ਪਹਿਲਾਂ ਤਾਂ ਕਿਸਾਨ ਵੀਰੋ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਜਿਹੜੇ ਕਿਸਾਨ ਵੀਰ ਨੇ ਕਿਸੇ ਨੇ ਵੀ ਕੋਈ ਵੀਡੀਓ ਜਾਂ ਕੋਈ ਆਪਣੇ ਸੰਦ ਦੀ ਸੇਲ ਪਰਚੇਜ ਦੀ ਕੋਈ ਵੀਡੀਓ ਭੇਜਣੀ ਹੁੰਦੀ ਆ, ਉਹ ਆਪਾਂ ਨੂੰ WhatsApp number 'ਤੇ ਹੇਠਾਂ ਦਿੱਤੇ ਹੋਏ 'ਤੇ ਭੇਜ ਸਕਦਾ ਅਤੇ ਆਪਾਂ ਉਹਨਾਂ ਦੀ ਐਡ ਕਰ ਦਾਂਗੇ। ਅਤੇ ਕਿਸਾਨ ਵੀਰੋ, ਅੱਜ ਆਪਾਂ ਗੱਲਬਾਤ ਜ਼ਰੂਰ ਦੇ ਕਰੀਏ। ਅਤੇ ਕਿਸਾਨ ਵੀਰੋ, ਗੱਲਬਾਤ ਆਪਾਂ ਇਹ ਕਰਨੀ ਹੈ ਕਿ ਦੇਖੋ, ਆਪਣੀਆਂ ਕਣਕਾਂ ਨੇ ਜਿਹੜੀਆਂ ਹੁਣ ਨਿਸਾਰਾ ਲੈ ਚੁੱਕੀਆਂ ਨੇ। ਦੇਖੋ, ਪਹਿਲਾਂ ਮੌਸਮ ਕੋਈ ਕਰਵਟ ਬਦਲ ਗਿਆ ਜਾਂ ਪਹਿਲਾਂ ਜ਼ਿਆਦਾ ਠੰਡ ਰਹੀ ਹੈ ਅਤੇ ਧੁੱਪ ਨਹੀਂ ਨਿਕਲੀ, ਧੁੱਪ ਨਾ ਨਿਕਲਣ ਦਾ ਕਾਰਨ ਕਣਕਾਂ ਨੇ ਗਰੋਥ ਨਹੀਂ ਕਰੀ ਜਾਂ ਕਿਸੇ ਤੋਂ ਸਪਰੇਅ ਨਹੀਂ ਹੋਈ ਜਾਂ ਕੁਛ ਨਹੀਂ, ਕੋਈ ਵੀ ਪ੍ਰੋਬਲਮ ਮੰਨ ਲਓ ਆ ਗਈ ਤੁਹਾਡੀ। ਅਤੇ ਆਪਾਂ ਤੁਹਾਨੂੰ ਦੇਖੋ ਨਿਸਾਰੇ ਸਮੇਂ ਕਿਸਾਨ ਵੀਰੋ ਤੇਰ੍ਹਾਂ ਜ਼ੀਰੋ ਪੰਤਾਲੀ ਬਾਰੇ ਦੱਸਿਆ ਸੀਗਾ ਅਤੇ ਆਪਾਂ ਵੀ ਤੇਰ੍ਹਾਂ ਜ਼ੀਰੋ ਪੰਤਾਲੀ ਕਰੀ ਹੈ। ਅਤੇ ਤੇਰ੍ਹਾਂ ਜ਼ੀਰੋ ਪੰਤਾਲੀ ਕਿਸਾਨ ਵੀਰੋ ਕਰਨ ਦਾ ਫਾਇਦਾ ਤੁਹਾਨੂੰ ਆਪਾਂ ਦੱਸਿਆ ਹੈਗਾ ਵੀ ਦਾਣੇ ਦੀ ਕੁਆਲਿਟੀ, ਦਾਣੇ ਦਾ ਸਾਈਜ਼ ਅਤੇ ਹੀਟ ਵੇਵ ਤੋਂ ਜਾਂ ਜ਼ਿਆਦਾ ਗਰਮੀ ਤੋਂ ਕਿਸਾਨ ਵੀਰੋ ਜੋ ਐਨ ਪੀ ਕੇ ਇਹ ਕਣਕ ਨੂੰ ਠੰਡਾ ਰੱਖਦਾ ਅਤੇ ਜਿਹਦੇ ਨਾਲ ਆਪਾਂ ਨੂੰ ਝਾੜ ਦੇ ਵਿੱਚ ਵਾਧਾ ਦੇਖਣ ਨੂੰ ਮਿਲਦਾ। ਅਤੇ ਕਈ ਕਿਸਾਨ ਵੀਰਾਂ ਨੂੰ ਦੇਖੋ ਇਹ ਸਪਰੇਅ ਆ ਜਿਹੜੀ ਉਹ ਸਕਿੱਪ ਹੋ ਗਈ ਪਹਿਲਾਂ ਨਿਸਾਰੇ ਤੋਂ। ਤਾਂ ਕਿਸਾਨ ਵੀਰੋ, ਹੁਣ ਜਦੋਂ ਤੁਹਾਡੀ ਕਣਕ ਦਾ ਬੂਰ ਝੜ ਗਿਆ ਤਾਂ ਤੁਹਾਡੇ ਲਈ ਬੈਸਟ ਟਾਈਮ ਆ ਸਪਰੇਅ ਦੇਣ ਦਾ, ਤਾਂ ਤੁਸੀਂ ਹੁਣ ਕਿਸਾਨ ਵੀਰੋ ਸਪਰੇਅ ਦੇ ਸਕਦੇ ਹੋ। ਤੇਰ੍ਹਾਂ ਜ਼ੀਰੋ ਪੰਤਾਲੀ ਤੁਸੀਂ ਡੇਢ ਕਿਲੋ ਤੋਂ ਲੈ ਕੇ ਦੋ ਕਿਲੋ ਤੱਕ ਸੌ ਤੋਂ ਲੈ ਕੇ ਡੇਢ ਸੌ ਲੀਟਰ ਪਾਣੀ ਦੇ ਵਿੱਚ ਵਿੱਚ ਘੋਲ ਕੇ ਤੁਸੀਂ ਇਹ ਸਪਰੇਅ ਕਰ ਸਕਦੇ ਹੋ। ਕਿਉਂਕਿ ਜਿਹੜੇ ਕਿਸਾਨ ਵੀਰਾਂ ਨੇ ਪਹਿਲਾਂ ਸਪਰੇਅ ਦੂਸਰੇ ਲੋਟ ਵੀ ਕਰੀ ਹੈ ਅਤੇ ਉਹ ਹੁਣ ਵੀ ਕਰਕੇ ਦੇਖੋ, ਜੇ ਤੁਹਾਨੂੰ ਐਂ ਲੱਗਦਾ ਗਾ ਵੀ ਫਰਕ ਬਾਅਦ 'ਚੋਂ ਜਾਂ ਪਹਿਲਾਂ ਰਹਿੰਦਾ ਤਾਂ ਤੁਸੀਂ ਮੈਨੂੰ ਜ਼ਰੂਰ ਦੱਸਿਓ। ਕਿਉਂਕਿ ਕਿਸਾਨ ਵੀਰੋ, ਇਹ ਇੱਕ ਤਰ੍ਹਾਂ ਦਾ ਨਾਲੇ ਤਾਂ ਆਪਣਾ ਟਰਾਇਲ ਹੋ ਜਾਊਗਾ, ਨਾਲੇ ਆਪਾਂ ਨੂੰ ਪਤਾ ਲੱਗ ਜਾਊਗਾ ਵੀ ਕਿਹੜੀ ਸਪਰੇਅ ਤੁਹਾਨੂੰ ਬਾਅਦ ਦੇ ਵਿੱਚ ਰਿਜ਼ਲਟ ਬੈਸਟ ਮਿਲੇ ਨੇ ਜਾਂ ਪਹਿਲਾਂ ਦੇ ਵਿੱਚ। ਕਿਉਂਕਿ ਕਿਸਾਨ ਵੀਰੋ, ਆਪਾਂ ਪਹਿਲਾਂ ਵੀ ਕਰਦੇ ਰਹਿੰਦੇ ਹਾਂ ਅਤੇ ਬਾਅਦ 'ਚ ਵੀ ਕਰ ਦਿੰਦੇ ਹੈਗੇ, ਪਰ ਆਪਾਂ ਨੂੰ ਰਿਜ਼ਲਟ ਦਾ ਪਤਾ ਉਦੋਂ ਲੱਗੂ ਜਦੋਂ ਆਪਾਂ ਅਲੱਗ-ਅਲੱਗ ਕਰਾਂਗੇ। ਪਰ ਜਿਹੜੇ ਕਿਸਾਨ ਵੀਰਾਂ ਨੇ ਬਿਲਕੁਲ ਹੀ ਨਹੀਂ ਸਪਰੇਅ ਕਰੀ, ਉਹ ਤੇਰ੍ਹਾਂ ਜ਼ੀਰੋ ਪੰਤਾਲੀ ਦੀ ਸਪਰੇਅ ਹੁਣ ਦੇ ਸਕਦੇ ਨੇ ਐਨ ਪੀ ਕੇ ਦੀ ਤਾਂ, ਕਿਉਂਕਿ ਹੁਣ ਕਿਸਾਨ ਵੀਰੋ ਜਿਹੜੀਆਂ ਮੌਸਮ ਸਾਫ਼ ਹੋ ਗਿਆ ਅਤੇ ਕਣਕਾਂ ਨੇ ਸਾਰਾ ਲੈ ਚੁੱਕੇ ਨੇ, ਬੂਰ ਝੜ ਚੁੱਕਿਆ।
ਹੁਣ ਕਿਸਾਨ ਵੀਰਾਂ ਲਵੇ ਬੈਸਟ ਟਾਈਮ ਆ ਸਪਰੇਅ ਦੇਣ ਦਾ। ਵਧੀਆ ਕਿਸਾਨ ਵੀਰੋ, ਤੁਹਾਡਾ ਝਾੜ ਵਧਣ ਤੋਂ ਕੋਈ ਨਹੀਂ ਰੋਕ ਸਕਦਾ ਜੇ ਤੁਸੀਂ ਸਪਰੇਅ ਸਹੀ ਸਮੇਂ 'ਤੇ ਕਰੋਗੇ, ਕਿਉਂਕਿ ਜਿੰਨਾ ਕਿ ਕਿਸਾਨ ਵੀਰੋ ਤੁਸੀਂ ਫਸਲ ਨੂੰ ਕੋਈ ਤੱਤ ਜਾਂ ਕੋਈ ਵੀ ਚੀਜ਼ ਦਵੋਗੇ, ਉਹਦਾ ਤੁਹਾਨੂੰ ਰਿਜ਼ਲਟ ਮਿਲਣਾ ਹੀ ਮਿਲਣਾ ਹੈ। ਇਹ ਨਹੀਂ ਹੈਗਾ ਵੀ ਤੁਹਾਨੂੰ ਪੈਸਾ ਬਰਬਾਦ ਜੇ ਤੁਹਾਨੂੰ ਰਿਜ਼ਲਟ ਨਹੀਂ ਮਿਲਣਾ। ਤੁਸੀਂ ਜੇ ਕੁਝ ਕਰੋਗੇ ਤਾਂ ਉਹਦਾ ਰਿਜ਼ਲਟ ਤੁਹਾਨੂੰ ਮਿਲੂਗਾ, ਮਿਹਨਤ ਦਾ ਫਲ ਮਿਲੂਗਾ। ਤਾਂ ਇਹ ਕਿਸਾਨ ਵੀਰੋ ਮੈਂ ਵੀਡੀਓ ਤਾਂ ਪਾਈ ਹੈ ਕਿਉਂਕਿ ਕਈ ਕਿਸਾਨ ਵੀਰਾਂ ਦੇ ਮੈਸੇਜ ਫੋਨ ਆਉਂਦੇ ਰਹਿੰਦੇ ਨੇ, ਵੀਰੇ ਆਪਾਂ ਕਿਵੇਂ ਕਰੀਏ ਵੀ ਹੁਣ ਸਪਰੇਅ ਕਰੀ ਨਹੀਂ, ਜਾਂ ਮੈਂ ਕਿਹਾ ਵੀ ਚਲੋ ਆਪਾਂ ਵੀਡੀਓ ਪਾ ਕੇ ਸਾਰਿਆਂ ਨੂੰ ਦੱਸ ਦਿੰਦੇ ਹਾਂ ਵੀ ਸਪਰੇਅ ਤੁਸੀਂ ਹੁਣ ਕਰ ਸਕਦੇ ਹੋ, ਬੈਸਟ ਟਾਈਮ ਆ, ਵਧੀਆ ਤਰੀਕੇ ਦੇ ਤੁਹਾਨੂੰ ਰਿਜ਼ਲਟ ਮਿਲਣਗੇ। ਅਤੇ ਜਿਹੜੇ ਕਿਸਾਨ ਵੀਰ ਨੂੰ ਮੈਂ ਪਹਿਲਾਂ ਵੀ ਦੱਸਿਆ, ਤੁਸੀਂ ਹੁਣ ਵੀ ਤੁਹਾਨੂੰ ਮੈਂ ਦੱਸ ਸਕਦਾ, ਸੇਲ ਪਰਚੇਜ਼ ਦੀ ਕੋਈ ਫੋਟੋ ਜਾਂ ਵੀਡੀਓ, ਕੋਈ ਸੰਦ ਦੀ ਵੇਚਣ ਲੈਣ ਦੀ ਕੋਈ ਵੀਡੀਓ ਵਗੈਰਾ ਹੁੰਦੀ ਆ, ਉਹ ਤੁਸੀਂ ਆਪਾਂ ਨੂੰ ਭੇਜ ਸਕਦੇ ਹੋ, ਆਪਾਂ ਤੁਹਾਡੀ ਚੈਨਲ 'ਤੇ ਐਡ ਕਰ ਦਾਂਗੇ। ਅਤੇ ਕਿਉਂਕਿ ਕਈ ਵੀਰਾਂ ਦੇ ਫੋਨ ਮੈਸੇਜ ਆਉਂਦੇ ਰਹਿੰਦੇ ਨੇ। ਅਤੇ ਉਮੀਦ ਆ ਕਿਸਾਨ ਵੀਰੋ ਤੁਹਾਨੂੰ ਆਪਣੀ ਸਾਰੀ ਜਾਣਕਾਰੀ ਵਧੀਆ ਲੱਗੀ ਹੋਵੇਗੀ, ਜਾਣਕਾਰੀ ਪਸੰਦ ਆਈ ਹੋਵੇਗੀ। ਇਸੇ ਤਰ੍ਹਾਂ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਪਿਆਰ ਦਿੰਦੇ ਰਹੋ, ਵੱਧ ਤੋਂ ਵੱਧ ਸਪੋਰਟ ਕਰਦੇ ਰਹੋ। ਆਪਾਂ ਇਸੇ ਤਰ੍ਹਾਂ ਵੀਡੀਓ ਲੈ ਕੇ ਤੁਹਾਡੇ ਅੱਗੇ ਹਾਜ਼ਰ ਹੁੰਦੇ ਰਹਾਂਗੇ ਅਤੇ ਇਸੇ ਤਰ੍ਹਾਂ ਆਪਾਂ ਤੁਹਾਨੂੰ ਜਾਣਕਾਰੀ ਵੀ ਭਰਪੂਰ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।